ਚੱਲ ਰਹੇ ਸ਼ਹੀਦੀ ਦਿਹਾੜਿਆਂ ਕਰਕੇ ਪੰਜਾਬੀ ਫੀਮੇਲ ਸਿੰਗਰ baani sandhu ਨੇ ਇੱਕ ਲੰਗਰ ਵਿੱਚ ਚਾਹ ਪਕੌੜੇ ਵਰਤਾਉਣ ਦੀ ਸੇਵਾ ਕਰਦਿਆਂ ਦੀ ਆਪਣੀ ਇੱਕ ਵੀਡੀਓ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਅਪਲੋਡ ਕੀਤੀ ਸੀ। ਤਾਂ ਵੀਡੀਓ ਦੇਖਣ ਵਾਲਿਆਂ ਨੇ baani sandhu ਦੇ ਲੱਗੀਆਂ ਐਨਕਾਂ ਦੇਖ ਕਿਹਾ ਕਿ ਇਹ ਤਾਂ ਸੇਵਾ ਕਰਨ ਦਾ ਨਾਟਕ ਕਰ ਰਹੀ ਹੈ, ਇਹ ਤਾਂ ਇੱਥੇ ਐਨਕਾਂ ਲਾ ਕੇ ਰੀਲ ਬਣਾਉਣ ਆਈ ਹੈ, ਸੇਵਾ ਦਾ ਤਾਂ ਬਹਾਨਾ ਹੈ। ਆਪਣੇ ਖਿਲਾਫ ਆ ਰਹੇ ਕਮੈਂਟਾਂ ਤੇ ਅੱਜ baani sandhu ਵੀ ਲਾਈਵ ਆਈ ਤੇ ਆਪਣਾ ਪੱਖ ਰੱਖਦੇ ਹੋਏ ਦੱਸਿਆ ਕਿ ਉਸ ਨੇ ਇਹ ਐਨਕਾਂ ਕਿਉਂ ਲਾਈਆਂ ਸਨ।
ਇੱਕ ਤਾਂ ਨਾ ਪਤਾ ਨਹੀਂ ਕੀ ਬਿਮਾਰੀ ਆ ਕੁਛ ਕੁ ਜਣਿਆਂ ਨੂੰ, ਕਾਲੀਆਂ ਐਨਕਾਂ ਕਿਉਂ ਲਾਈਆਂ, ਕਾਲੀਆਂ ਐਨਕਾਂ ਕਿਉਂ ਲਾਈਆਂ, ਕਿਤੇ ਵੀ ਲਾਈਆਂ ਹੋਣ। ਇਹ ਮੈਮ ਦੀਆਂ ਕਦੇ ਐਨਕਾਂ ਨਹੀਂ ਉਤਰਦੀਆਂ, ਨਹੀਂ ਉਤਰ ਸਕਦੀਆਂ ਬਈ। ਮੇਰੀਆਂ ਕਾਲੀਆਂ ਐਨਕਾਂ ਜਿੱਦਾਂ ਮੇਰੀ ਨਿਗਾਹ ਵਾਲੀਆਂ ਲੱਗੀਆਂ ਉੱਦਾਂ ਸੇਮ ਆ ਉਹ। ਉਹ ਮੈਨੂੰ ਦਿਨ 'ਚ ਲਗਾਉਣੀਆਂ ਹੁੰਦੀਆਂ, ਇਹ ਜਦੋਂ ਦਿਨ ਢਲ ਜਾਂਦਾ ਉਸ ਤੋਂ ਬਾਅਦ, ਜਾਂ ਇਹ ਰੀਡਿੰਗ ਗਲਾਸਸ ਜਦੋਂ ਮੈਂ ਆਹ ਜਿਵੇਂ ਆਹ ਫੋਨ ਦੀ ਸਕਰੀਨ ਦੇ ਅੱਗੇ ਬੈਠੀ ਹਾਂ ਉਦੋਂ, because I am suffering with photophobia with eye strain problem, right? ਫਿਰ ਉਹ ਜਦੋਂ ਡਾਇਰੈਕਟ ਸਨਲਾਈਟ ਤੁਹਾਡੀਆਂ ਅੱਖਾਂ ਤੇ ਪੈਂਦੀ ਆ, ਤੁਹਾਨੂੰ ਚੱਕਰ ਆਉਂਦੇ ਨੇ ਤੇ ਤੁਸੀਂ ਡਿੱਗ ਸਕਦੇ ਹੋ। Just because of that reason, people who are suffering with this problem all the time, they wear sunglasses, that's it. ਔਰ ਯਾਰ ਉਹ ਫੈਸ਼ਨ ਲਈ ਨਹੀਂ ਹੁੰਦੀਆਂ। ਮੈਨੂੰ ਸਮਝ ਨਹੀਂ ਆਉਂਦੀ ਕਿਉਂ ਬਹੁਤ ਜਣਿਆਂ ਨੂੰ ਇੱਦਾਂ ਲੱਗਦਾ ਕਾਲੀਆਂ ਐਨਕਾਂ ਫੈਸ਼ਨ ਲਈ ਹੁੰਦੀਆਂ। ਨਹੀਂ ਹੁੰਦੀਆਂ ਫੈਸ਼ਨ ਲਈ, ਉਹ ਹਮੇਸ਼ਾ ਨਹੀਂ ਹੁੰਦੀਆਂ। ਮੈਂ ਯੂਜ਼ ਟੂ ਹਾਂ, ਮੈਂ ਐਨਕਾਂ ਬਿਨਾਂ ਨਹੀਂ ਰਹਿ ਸਕਦੀ because ਮੇਰਾ ਸਿਰ ਦੁਖਣ ਲੱਗ ਜਾਂਦਾ। ਸਮਝ ਗਏ ਹੋ? ਬਾਰ ਬਾਰ ਸਮਝਾ ਸਮਝਾ ਕੇ ਮੈਂ ਹੀ ਥੱਕ ਗਈ ਹਾਂ।